ਇਹ ਕਹਾਣੀ ਏ ਉਸ ਭੀਚੀ ਕੁੜੀ ਦੀ, ਜਿਹੜੀ ਜਦ ਹੋਈ ਤਾਂ ਕਰਜ਼ਾ ਚੜ੍ਹਿਆ ਹੋਇਆ ਸੀ, ਜ਼ਮੀਨ ਗਹਿਣੇ ਪਈ ਸੀ, ਪਿਓ ਨਸ਼ੇ ਕਰਦਾ ਸੀ। ਭੀਚੀ ਦੇ ਪਿਓ ਦਾ ਦੂਜਾ ਵਿਆਹ ਸੀ। ਭੀਚੀ ਦੂਜੇ ਵਿਆਹ ਦੀ ਕੁੜੀ ਸੀ। ਘਰ 'ਚ ਗਰੀਬੀ ਬਹੁਤ ਸੀ, ਪਰ ਉਹਦੀ ਮਾਂ ਬਹੁਤ ਮਿਹਨਤੀ ਸੀ। ਉਸਨੇ ਆਪ ਨਰਮਾ ਚੁਗਣਾ, ਦੁੱਧ ਵੇਚ ਸਬਜ਼ੀਆਂ ਲਗਾਉਣੀਆਂ, ਇਹ ਸਭ ਕਰਕੇ ਉਹਨੇ ਜ਼ਮੀਨ ਗਹਿਣੇ ਪਈ ਛੁਡਾ ਲਈ। ਹੁਣ ਉਹਦਾ ਸੁਪਨਾ ਸੀ ਕਿ ਮੈਂ ਆਪਣੇ ਜਵਾਕਾਂ ਨੂੰ ਪੜ੍ਹਾਉਣਾ ਹੈ ਤੇ ਉਹਨਾਂ ਦੀ ਜ਼ਿੰਦਗੀ ਬਣਾਉਣੀ ਹੈ। ਪਿਓ ਨੂੰ ਤਾਂ ਕੋਈ ਫਿਕਰ ਨਹੀਂ ਸੀ। ਭੀਚੀ ਦਾ ਪਿਓ ਬਿਮਾਰ ਰਹਿਣ ਲੱਗ ਪਿਆ। ਜ਼ਿਆਦਾ ਪੀਣ ਕਰਕੇ ਉਹਦੇ ਗੁਰਦੇ ਫੇਲ੍ਹ ਹੋ ਗਏ ਤੇ ਉਹ ਪੂਰਾ ਹੋ ਗਿਆ। ਹੁਣ ਭੀਚੀ ਦੀ ਮਾਂ ਤੇ ਹੋਰ ਜ਼ਿੰਮੇਵਾਰੀ ਪੈ ਗਈ ਸੀ। ਦੋਵੇਂ ਮੁੰਡੇ ਉਹਨੇ ਪੜ੍ਹਨ ਲਈ ਲਾਏ ਹੋਏ ਸੀ। ਵੱਡੀ ਭੈਣ ਵੀ ਉਹਦੀ ਪੜ੍ਹਦੀ ਸੀ। ਹੁਣ ਉਹਨੇ ਭੀਚੀ ਨੂੰ ਵੀ ਪਹਿਲੀ 'ਚ ਲਾ ਦਿੱਤਾ ਸੀ। ਸਾਰਾ ਦਿਨ ਉਹ ਕੰਮ ਕਰਦੀ ਖੇਤਾਂ 'ਚ। ਆਪ ਕੰਮ ਕਰਦੀ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਭੀਚੀ ਦੀ ਮਾਂ ਨੂੰ ਦੌਰਾ ਪੈ ਗਿਆ ਤੇ ਉਹਦੀ ਜ਼ੁਬਾਨ ਬੰਦ ਹੋ ਗਈ। ਹੁਣ ਉਹ ਮੰਜੇ ਤੇ ਪਈ ਰਹਿੰਦੀ ਸੀ। ਭੀਚੀ ਦੀ ਚਾਚੀ ਘਰ ਦਾ ਕੰਮ-ਕਾਰ ਕਰ ਦਿੰਦੀ, ਪਰ ਕੋਈ ਕਿੰਨਾ ਕੁ ਕਰ ਦੇਊਗਾ ਕਿਸੇ ਦਾ। ਭੀਚੀ ਹੁਣ ਸਕੂਲ ਨਾ ਜਾਂਦੀ, ਘਰ ਹੀ ਖੇਡਦੀ ਰਹਿੰਦੀ। ਮੁੰਡੇ ਡੰਗਰਾਂ ਨੂੰ ਸਾਂਭਦੇ। ਵੱਡੀ ਕੁੜੀ ਦਾ ਵਿਆਹ ਕਰ ਦਿੱਤਾ। ਛੋਟੀ ਉਮਰੇ ਹੀ ਉਸਨੇ ਆਪਣਾ ਅੱਗਾ ਉਹਨੂੰ ਦਿਸਦਾ। ਸਕੂਲ ਦਾ ਮਾਸਟਰ ਘਰ ਆਇਆ ਪੁੱਛਣ ਜਵਾਕਾਂ ਬਾਰੇ ਤਾਂ ਉਹਨੇ ਇਸ਼ਾਰੇ ਨਾਲ ਕਹਿ ਦਿੱਤਾ ਕਿ ਨਾਂ ਕੱਟ ਦਿਓ। ਮਾਸਟਰ ਨੇ ਬਥੇਰਾ ਸਮਝਾਇਆ ਸੀ, ਪਰ ਉਹਦੇ ਹੁਣ ਕੁਝ ਵੱਸ ਨਹੀਂ ਸੀ। ਥੋੜ੍ਹੇ ਦਿਨਾਂ ਬਾਅਦ ਭੀਚੀ ਦੀ ਮਾਂ ਪੂਰੀ ਹੋ ਗਈ ਸੀ। ਹੁਣ ਤਾਂ ਸਭ ਨੂੰ ਲਾਲਚ ਪੈ ਗਿਆ ਕਿ ਚੱਲ ਜ਼ਮੀਨ ਸਾਂਭ ਲਵਾਂਗੇ, ਜਵਾਕਾਂ ਦਾ ਕੀ ਆ, ਮੁਫ਼ਤ ਦੇ ਸਾਂਝੀ ਮਿਲ ਗਏ ਨੇ। ਰਿਸ਼ਤੇਦਾਰ ਆਏ ਤੇ ਜਵਾਕਾਂ ਨੂੰ ਵੰਡ ਲਿਆ ਗਿਆ। ਮੁੰਡਿਆਂ ਨੂੰ ਦੂਰ ਦੀ ਭੈਣ ਲੈ ਗਈ ਸੀ। ਉਹ ਹੁਣ ਉਹਨਾਂ ਦੇ ਡੰਗਰ ਸਾਂਭਦੇ, ਸਾਰਾ ਖੇਤੀ ਦਾ ਕੰਮ ਕਰਦੇ। ਭੀਚੀ ਆਪਣੇ ਬਾਪੂ ਦੇ ਤਾਏ ਦੇ ਮੁੰਡਿਆਂ ਕੋਲ ਛੱਡ ਦਿੱਤੀ। ਭੀਚੀ ਤੇ ਤਾਂ ਹੁਣ ਦੁੱਖਾਂ ਦਾ ਪਹਾੜ ਟੁੱਟ ਗਿਆ। ਹੁਣ ਉਹਦੀਆਂ ਭਾਬੀਆਂ ਉਹਦੇ ਤੇ ਬਹੁਤ ਜ਼ੁਲਮ ਕਰਦੀਆਂ। ਉਹਦੀ ਉਮਰ ਅੱਠ ਸਾਲਾਂ ਦੀ ਸੀ। ਹੁਣ ਭੀਚੀ ਘਰ ਦੇ ਸਾਰੇ ਕੰਮ ਕਰਦੀ, ਭਾਂਡੇ ਮਾਂਜਦੀ, ਪੀੜ੍ਹਾਂ ਕਰਦੀ, ਖੇਤ ਰੋਟੀ ਫੜਾ ਕੇ ਆਉਂਦੀ। ਇੱਕ ਵਾਰ ਉਹ ਰਸਤੇ ਵਿੱਚ ਖੇਡਣ ਲੱਗ ਗਈ ਤਾਂ ਲੇਟ ਹੋ ਗਈ, ਤਾਂ ਜਾਂਦੀ ਨੂੰ ਪਹਿਲਾਂ ਉਸ ਨੂੰ ਕੁੱਟਿਆ ਤੇ ਫਿਰ ਖੂਹ ਵਿੱਚ ਲਮਕਾ ਦਿੱਤਾ। ਜਦ ਭੀਚੀ ਬੇਹੋਸ਼ ਹੋ ਗਈ ਤਾਂ ਉਹਨਾਂ ਨੇ ਖੂਹ 'ਚੋਂ ਕੱਢ ਦਿੱਤੀ।
ਘਰ ਆ ਕੇ ਭੀਚੀ ਨੇ ਫੇਰ ਕੰਮ ਕਰਨਾ। ਭਾਬੀ ਨੇ ਗਾਲ੍ਹਾਂ ਕੱਢਣੀਆਂ ਕਿ ਸਵਾਦ ਲਾ ਕੇ ਸਾਡੇ ਪੱਲੇ ਪਾ ਤੇ। ਰਾਤ ਨੂੰ ਬਾਲਣ ਲੈਣ ਵਾਸਤੇ ਭੇਜ ਦੇਣਾ। ਉਹਨੇ ਡਰਦੀ ਨੇ ਅੱਖਾਂ ਬੰਦ ਕਰਕੇ ਤੁਰੀ ਜਾਣਾ। ਜਿੱਥੇ ਥੋੜ੍ਹਾ ਚਾਨਣ ਹੋਣਾ, ਉੱਥੇ ਅੱਖਾਂ ਖੋਲ੍ਹ ਲੈਣੀਆਂ। ਭੀਚੀ ਨੇ ਉਹਨਾਂ ਸਾਹਮਣੇ ਨਾ ਰੋਣਾ। ਬਾਲਣ ਲੈਣ ਜਾਂਦੀ ਜਦ ਤਾਂ ਉਦੋਂ ਉਹ ਆਪਣੇ ਘਰ ਦੀ ਦੇਹੜੀ 'ਤੇ ਬਹਿ ਕੇ ਰੋ ਕੇ ਆ ਜਾਂਦੀ। ਕਿਸੇ ਸਾਹਮਣੇ ਵੀ ਨਾ ਰੋਂਦੀ। ਜੇ ਰੋਂਦੀ ਤਾਂ ਹੋਰ ਕੁੱਟ ਖਾਣੀ ਪੈਂਦੀ ਉਹਨੂੰ। ਭੀਚੀ ਦੇ ਭਰਾ ਸਾਰਾ ਦਿਨ ਡੰਗਰਾਂ ਦਾ ਕੰਮ ਕਰਦੇ, ਗੋਹਾ ਚੁੱਕਦੇ, ਸਾਰਾ ਦਿਨ ਲੱਗੇ ਰਹਿੰਦੇ। ਬਿਮਾਰ ਹੋਣ 'ਤੇ ਕੋਈ ਦਵਾਈ ਨਾ ਦਵਾਉਂਦਾ, ਬਸ ਕੰਮ ਲੈਂਦੇ ਰਹਿੰਦੇ। ਐਵੇਂ ਹੀ ਟਾਈਮ ਲੰਘਦਾ ਗਿਆ। ਹੁਣ ਭੀਚੀ ਦਾ ਵੱਡਾ ਭਰਾ ਭੈਣ ਦੇ ਘਰੋਂ ਆ ਗਿਆ ਕਿ ਉਹਨੇ ਆਪਣੀ ਭੈਣ ਨੂੰ ਮਿਲਣ ਜਾਣਾ ਹੈ। ਪਰ ਜਦ ਉਹ ਪਿੰਡ ਆਇਆ ਤਾਂ ਭੀਚੀ ਨੂੰ ਮਿਲਣ ਨਾ ਦਿੱਤਾ ਗਿਆ। ਉਹਨੂੰ ਲੁਕੋ ਦਿੱਤਾ, ਇਸ ਡਰ ਕਰਕੇ ਕਿ ਹੁਣ ਸਾਡਾ ਭਾਂਡਾ ਫੁੱਟ ਜਾਣਾ ਹੈ ਕਿ ਅਸੀਂ ਉਹਨੂੰ ਇੰਨਾ ਕੁੱਟਦੇ ਆਂ, ਕੰਮ ਕਰਾਉਂਦੇ ਆਂ। ਉਹਨੂੰ ਕਹਿ ਦਿੱਤਾ ਕਿ ਉਹ ਤਾਂ ਕਿਸੇ ਦੇ ਘਰ ਖੇਡਣ ਗਈ ਹੋਈ ਹੈ। ਸੇਮ ਭਰਾ ਭੀਚੀ ਦਾ ਇੰਤਜ਼ਾਰ ਕਰਕੇ ਚਲਾ ਜਾਂਦਾ ਹੈ, ਪਰ ਉਹਨੂੰ ਵੀ ਦਾਲ 'ਚ ਕੁਝ ਕਾਲਾ ਲੱਗਦਾ ਹੈ। ਅਗਲੇ ਦਿਨ ਉਹ ਬਿਨਾਂ ਕਿਸੇ ਨੂੰ ਦੱਸੇ ਤੜਕੇ ਹੀ ਪਿੰਡ ਆਪਣੀ ਭੈਣ ਨੂੰ ਮਿਲਣ ਲਈ ਆ ਜਾਂਦਾ ਹੈ। ਕੀ ਦੇਖਦਾ ਹੈ ਕਿ ਭੀਚੀ ਦੇ ਸਿਰ 'ਤੇ ਚਾਹ ਦਾ ਗੜਬਾ ਰੱਖਿਆ ਹੋਇਆ ਹੈ ਤੇ ਉਹ ਖੇਤਾਂ ਵੱਲ ਨੂੰ ਜਾ ਰਹੀ ਸੀ। ਚਾਹ ਗਰਮ ਉਹਦੇ ਤੁਰਨ 'ਤੇ ਉੱਪਰ ਡੁੱਲ੍ਹ ਰਹੀ ਸੀ, ਪਰ ਇੱਕ ਪਲ ਲਈ ਤੜਪ ਕੇ ਖੜ੍ਹ ਜਾਂਦੀ। ਭਾਬੀ ਨੇ ਹਦਾਇਤ ਦਿੱਤੀ ਸੀ ਕਿ ਗੜਬਾ ਸਿਰ ਤੋਂ ਥੱਲੇ ਨਹੀਂ ਉਤਰਨਾ ਉਤਾਰਨਾ, ਤਾਂ ਕਰਕੇ ਅੱਖਾਂ 'ਚ ਪਾਣੀ ਲਈ ਉਹ ਹੌਲੀ-ਹੌਲੀ ਤੁਰੀ ਜਾਂਦੀ, ਕਦੇ ਤੇਜ਼ ਹੋ ਜਾਂਦੀ, ਇਹ ਸੋਚ ਕੇ ਲੇਟ ਹੋ ਗਈ ਤਾਂ ਖੇਤ 'ਚ ਵੀ ਕੁੱਟ ਪਊਗੀ। ਪਰ ਇਹ ਗਰਮ ਚਾਹ ਉਹਨੂੰ ਤੇਜ਼ ਪੈਰ ਨਾ ਪੁੱਟਣ ਦਿੰਦੀ। ਛੋਟੇ-ਛੋਟੇ ਸਿਰ ਦੇ ਵਾਲ, ਪੈਰ ਨੰਗੇ, ਚੁੱਲ੍ਹੇ ਦੀ ਕਾਲਖ ਨਾਲ ਲਿਬੜੇ ਕੱਪੜੇ, ਉਹ ਵੀ ਪਾਟੇ ਉਧੜੇ। ਇਹ ਹਾਲ ਆਪਣੀ ਛੋਟੀ ਭੈਣ ਦਾ ਦੇਖ ਕੇ ਉਹਦੀ ਤਰਾਹ ਨਿਕਲ ਗਈ। ਉਹ ਤਾਂ ਇਹ ਸੋਚਦਾ ਸੀ ਕਿ ਅਸੀਂ ਦੋਨੋਂ ਭਰਾ ਹੀ ਦੁੱਖ ਕੱਟਦੇ ਹਾਂ, ਪਰ ਭੈਣ ਦਾ ਹਾਲ ਦੇਖ ਕੇ ਉਹਦੀ ਭੁੱਬ ਨਿਕਲ ਗਈ ਤੇ ਬਹੁਤ ਗੁੱਸਾ ਆਇਆ ਉਹਨੂੰ ਆਪਣੇ ਹੀ ਸਕਿਆਂ 'ਤੇ। ਬਾਕੀ ਰਹਿੰਦੀ ਦਾ ਕਹਾਣੀ ਦਾ ਅਗਲਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਹੁਣ ਤੱਕ ਤੁਸੀਂ ਇਹ ਕਹਾਣੀ ਸੁਣੀ, ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।